ਆਓ ਹੁਣ ਕੰਨਾਂ ਵਾਲੀ ਮਾਤਰਾ ਦਾ ਸ਼ਬਦਾਂ ਸਮੇਤ ਉਚਾਰਨ ਕਰੀਏ। ਕੰਨਾ ਮਾਤਰਾ ਦੀਰਘ ਮਾਤਰਾ ਮੁਹਾਰਨੀ ਦੀ ਦੂਜੀ ਮਾਤਰਾ ਅਖਵਾਉਂਦੀ ਹੈ। ਦੀਰਘ ਮਾਤਰਾ ਮਤਲਬ ਅਸੀਂ ਇਸ ਨੂੰ ਲੰਬੀ ਧੁਨੀ ਦੇ ਵਿੱਚ ਉਚਾਰਨ ਕਰ ਸਕਦੇ ਹਾਂ, ਜਿਵੇਂ ਤੱਤੇ ਨੂੰ ਕੰਨਾ ਰਾਰਾ ਤਾਰ, ਜਿਵੇਂ ਘੱਗੇ ਨੂੰ ਕੰਨਾ ਹਾਹਾ ਘਾਹ। ਇਸੇ ਤਰ੍ਹਾਂ ਹੀ ਜਿਵੇਂ ਗੁਰਬਾਣੀ ਦੇ ਵਿੱਚ ਆਉਂਦਾ ਏ ਅਕਾਲ, ਐੜਾ ਕੱਕੇ ਨੂੰ ਕੰਨਾ ਕਾ ਲੱਲਾ ਅਕਾਲ। ਇਸੇ ਤਰ੍ਹਾਂ ਹੀ ਜਿਵੇਂ ਆਨੰਦ, ਐੜੇ ਨੂੰ ਕੰਨਾ ਆ ਨੰਦ। ਇਸੇ ਤਰ੍ਹਾਂ ਹੀ ਜਿਵੇਂ ਦਸਤਾਰ, ਦੱਦਾ ਸੱਸਾ ਦਸ, ਤੱਤੇ ਨੂੰ ਕੰਨਾ ਤਾ ਰਾਰਾ ਤਾਰ, ਦੱਦਾ ਸੱਸਾ ਇਹ ਦੋਨੇ ਮੁਕਤੇ ਹੋ ਗਏ ਨੇ, ਦਸ ਤਾਰ। ਇਸੇ ਤਰ੍ਹਾਂ ਹੀ ਜਿਵੇਂ ਟਕਸਾਲ, ਟੈਕਾ ਕੱਕਾ ਟਕ, ਸੱਸੇ ਨੂੰ ਕੰਨਾ ਸਾ ਲੱਲਾ ਟਕਸਾਲ। ਜਿਵੇਂ ਅਸੀਂ ਵਾਹਿਗੁਰੂ ਦਾ ਉਚਾਰਨ ਕਰਦੇ ਹਾਂ, ਵਾਵੇ ਨੂੰ ਕੰਨਾ ਵਾ, ਹਾਹੇ ਨੂੰ ਸਿਆਰੀ ਹੈ ਵਾਹਿਗੁਰੂ। ਇਸੇ ਤਰ੍ਹਾਂ ਹੀ ਇਹ ਕੰਨੇ ਵਾਲੀ ਮਾਤਰਾ ਦਾ ਉਚਾਰਨ ਅਸੀਂ ਦੀਰਘ ਧੁਨੀ ਦੇ ਵਿੱਚ ਕਰਨਾ ਹੈ, ਜਾਣੀ ਕਿ ਕੰਨੇ ਵਾਲੀ ਮਾਤਰਾ ਨੂੰ ਅਸੀਂ ਲੰਬੀ ਧੁਨੀ ਦੇ ਵਿੱਚ ਉਚਾਰਨ ਕਰ ਸਕਦੇ ਹਾਂ।